ਇੱਕ ਨਾਬਾਲਗ ਬੱਚੇ ਨਾਲ ਤਿੰਨ ਨੌਜਵਾਨਾਂ ਵੱਲੋਂ ਦੁਸ਼ਕਰਮ ਕੀਤਾ ਜਾਂਦਾ ਹੈ।
ਇਹਨਾਂ ਨੇ ਕੋਈ ਲਾਲਚ ਦਿੱਤਾ ਟੌਫੀਆਂ ਦਾ, ਬੱਚੇ ਨੂੰ ਖੇਡਦੇ ਲੈ ਗਏ ਆ ਤੇ ਬੱਚੇ ਨੂੰ ਲਾਲਚ ਦੇ ਕੇ ਸਟੋਰ 'ਚ ਲੈ ਗਏ, ਉੱਥੇ ਉਹਨਾਂ ਨੇ ਗਲਤ ਕੰਮ।
ਉਹਨਾਂ ਦੀ ਕਿੰਨੀ ਕੁ ਉਮਰ ਦੇ ਬੱਚੇ ਆ ਉਹ?
ਉਹ ਜੀ ਇੱਕ ਤਾਂ ਵੀਹਾਂ ਸਾਲਾਂ ਦਾ, ਇੱਕ ਪੰਦਰਾਂ ਸਾਲਾਂ ਦਾ, ਇੱਕ ਚੌਦਾਂ ਸਾਲਾਂ ਦਾ ਜੀ। ਜੀ ਜਦੋਂ ਤੜਕੇ ਅੱਠ ਵਜੇ ਆਇਆ, ਆ ਕੇ ਪੈ ਗਿਆ। ਮੈਂ ਮੈਂ ਕਿਹਾ ਵੀ, ਕਹਿੰਦਾ ਮੰਮੀ ਮੇਰਾ ਢਿੱਡ ਦੁਖੀ ਜਾਂਦਾ। ਮੈਂ ਕਿਹਾ ਚੱਲ ਕੋਈ ਨੀ, ਆਪਾਂ ਦਵਾਈ ਦਵਾ ਲਿਆਉਂਦੇ ਹਾਂ ਜੀ। ਚਾਰਾਂ ਬੇਟੀਆਂ ਬਾਅਦ ਹੋਇਆ ਜੀ। ਹਾਂ, ਚਾਰੇ ਕੁੜੀਆਂ ਵੱਡੀਆਂ ਜੀ, ਬੇਟਾ ਛੋਟਾ ਜੀ।
ਚਾਰਾਂ ਬੇਟਿਆਂ ਬਾਅਦ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਕੰਮਿਆਣਾ ਵਿੱਚ ਮੌਜੂਦ ਹਾਂ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਕੰਮਿਆਣਾ, ਜਿੱਥੇ ਇੱਕ ਨਾਬਾਲਗ ਬੱਚੇ ਨਾਲ ਤਿੰਨ ਨੌਜਵਾਨਾਂ ਵੱਲੋਂ ਦੁਸ਼ਕਰਮ ਕੀਤਾ ਜਾਂਦਾ ਹੈ। ਉਹ ਦੁਸ਼ਕਰਮ ਕਰਨ ਤੋਂ ਬਾਅਦ ਉਸ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ 'ਤੇ ਵੱਖ-ਵੱਖ ਪਲੇਟਫਾਰਮਾਂ 'ਤੇ ਵਾਇਰਲ ਕਰ ਦਿੱਤੀ ਜਾਂਦੀ ਹੈ। ਮਾਪੇ ਕਈ ਵਾਰ ਬੱਚਿਆਂ ਨੂੰ ਇਕੱਲੇ ਘਰੇ ਛੱਡ ਜਾਂਦੇ ਹੈ, ਕੰਮਕਾਰ ਵਾਲੇ ਮਾਪੇ ਹੁੰਦੇ ਆ। ਗਰੀਬ ਪਰਿਵਾਰ ਨਾਲ ਸੰਬੰਧਿਤ ਇਹ ਮਾਮਲਾ ਹੈ, ਕਿਉਂਕਿ ਬੱਚੇ ਦਾ ਬਾਪ ਵੀ ਮਜ਼ਦੂਰੀ ਕਰਦਾ ਹੈ, ਬੱਚੇ ਦੀ ਮਾਤਾ ਵੀ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਪਦਾ ਵੇਲਾ ਪੂਰਾ ਕਰਦੇ ਆ। ਪਰ ਉਹਨਾਂ ਦੀ ਗੈਰ ਹਾਜ਼ਰੀ 'ਚ ਪਿੰਡ ਦੇ ਕੁਝ ਨੌਜਵਾਨ ਬੱਚੇ ਨੂੰ ਕੋਈ ਲਾਲਚ ਦੇ ਕੇ ਘਰੋਂ ਲੈ ਜਾਂਦੇ ਆ, ਉਸ ਤੋਂ ਬਾਅਦ ਉਹਦੇ ਨਾਲ ਦੁਸ਼ਕਰਮ ਕਰਦੇ ਆ। ਆਓ ਅਸੀਂ ਬੱਚੇ ਦੀ ਮਾਤਾ ਨਾਲ ਗੱਲਬਾਤ ਕਰਦੇ ਹਾਂ। ਕੀ ਮਾਮਲਾ ਸਰ? ਭੈਣ ਜੀ, ਇਹ ਕੀ ਮਾਮਲਾ ਹੋਇਆ ਜਿਹੜਾ ਬੱਚੇ ਨਾਲ ਦੁਸ਼ਕਰਮ ਦਾ ਮਾਮਲਾ ਸਾਹਮਣੇ ਆਇਆ? ਕੀ ਸਾਰੇ ਇਹ ਗੱਲਬਾਤ ਬਾਰੇ ਸਾਨੂੰ ਦੱਸੋ।
ਹਾਂਜੀ, ਬਸ ਸਰ ਜੀ ਕੰਮਾਂ ਕਾਰਾਂ 'ਤੇ ਲੱਗੇ ਹਾਂ ਆਪਾਂ ਵੀ। ਅਸੀਂ ਤਾਂ ਤੜਕੇ ਦੋਵੇਂ ਜੀ ਕੰਮ 'ਤੇ ਚਲੇ ਜਾਂਦੇ ਹਾਂ, ਬੇਟੇ ਜਵਾਕ ਘਰੇ ਹੁੰਦੇ ਆ ਜੀ। ਇਹਨਾਂ ਨੇ ਕੋਈ ਲਾਲਚ ਦਿੱਤਾ ਟੌਫੀਆਂ ਦਾ, ਬੱਚੇ ਨੂੰ ਖੇਡਦੇ ਲੈ ਗਏ ਆ। ਉੱਥੇ ਇਹਦੇ ਨਾਲ ਉਹ ਜਿਹਾ ਗਲਤ ਕੰਮ ਕੀਤਾ ਜੀ, ਜਿਹੜਾ ਆਪਾਂ ਕੁਛ ਕਹਿ ਨਹੀਂ ਸਕਦੇ ਜੀ, ਬਹੁਤ ਜ਼ਿਆਦਾ ਜੀ। ਅਤੇ ਇਹਨਾਂ ਨੇ ਬੱਚੇ ਨਿੱਕੇ ਜਿਹੇ ਨਸ਼ਿਆਂ ਕੇ ਸਾਲੇ ਨਾਲ ਬਹੁਤ ਧੱਕਾ ਕੀਤਾ ਜੀ ਇਹਨਾਂ ਤਿੰਨਾਂ ਨੇ ਜੀ।
ਅੱਛਾ, ਇਹ ਬੱਚਾ ਤੁਹਾਡਾ ਛੇ ਸਾਲ ਦੀ ਉਮਰ ਦਾ ਬੱਚਾ ਹੈ?
ਹਾਂਜੀ, ਛੇ।
ਇਹ ਸਕੂਲ ਵਗੈਰਾ ਜਾਂਦਾ ਬੱਚਾ ਤੁਹਾਡਾ?
ਹਾਂਜੀ, ਲੱਗਿਆ ਜੀ, ਅਜੇ ਤਾਂ ਲੱਗੇ ਨੂੰ ਥੋੜ੍ਹਾ ਕੁ ਟਾਈਮ ਹੋਇਆ ਜੀ।
ਅੱਛਾ, ਇਹ ਕਿੰਨੇ ਦਿਨ ਹੋ ਗਏ ਇਸ ਘਟਨਾ ਨੂੰ?
ਇਹ ਜੀ ਸੋਮਵਾਰ ਦੀ ਘਟ ਗਿਆ ਜੀ ਅਤੇ ਅੱਠ ਵਜੇ ਦਾ ਟਾਈਮ ਆ ਅਤੇ ਹਾਂ, ਤੜਕੇ ਦਾ ਜੀ, ਅੱਠ ਵਜੇ ਦਾ ਟਾਈਮ ਆ ਜੀ।
ਸਵੇਰ ਦਾ ਕਿ ਸ਼ਾਮ ਦਾ?
ਅਤੇ ਉਹਦੇ ਬੱਚੇ ਸਾਰੇ ਘਰੇ ਜੀ, ਸਕੂਲ ਨਹੀਂ ਗਏ ਜੀ ਦੇ।
ਅੱਛਾ, ਉਹ ਜਿਹੜੇ ਨੌਜਵਾਨ ਆ ਪਿੰਡ ਦੇ, ਉਹ ਬੱਚੇ ਨੂੰ ਘਰੋਂ ਲੈ ਜਾਂਦੇ ਆ?
ਹਾਂਜੀ, ਉਹ ਘਰੋਂ ਲੈ ਜਾਂਦੇ, ਗਲੀ 'ਚ ਖੇਡੀ ਜਾਂਦਾ ਸੀ। ਉੱਧਰ ਇਹਦੀ ਦਾਦੀ ਦਾ ਘਰ ਆ ਅਤੇ ਉਹ ਦਾਦੀ ਦੇ ਘਰ ਕੋਲੇ ਖੇਡੀ ਜਾਂਦੇ ਸੀ। ਉੱਥੇ ਬੱਚੇ ਨੂੰ ਲਾਲਚ ਦੇ ਕੇ ਸਟੋਰ 'ਚ ਲੈ ਗਏ, ਉੱਥੇ ਉਹਨਾਂ ਨੇ ਗਲਤ ਕੰਮ ਕੀਤਾ।
ਸਟੋਰ ਕਿਸ ਚੀਜ਼ ਦਾ ਸਟੋਰ ਹੈ?
ਉੱਥੇ ਵੀ ਸਟੋਰ ਹੈ ਜਿਹਦੇ 'ਚ ਰੇਹ ਰੂਹ ਲੱਥਦੀ ਹੈ ਜੀ, ਸਿਟੀ।
ਅੱਛਾ, ਕੋਆਪਰੇਟਿਵ ਸੁਸਾਇਟੀ 'ਚ ਲੈ ਜਾਂਦੇ ਹੈਗੇ।
ਹਾਂਜੀ, ਉੱਥੇ ਲੈ ਜਾਂਦੇ ਆ ਜੀ।
ਅੱਛਾ, ਜਿਹੜੇ ਨੌਜਵਾਨ ਇਸ ਤਰ੍ਹਾਂ ਦੀ ਅਮ, ਅਮ, ਬੇਹੱਦ ਹੀ ਮੰਦਭਾਗੀ ਘਟਨਾ ਨੂੰ ਅੰਜ- ਅੰਜਾਮ ਦਿੰਦੇ ਆ, ਉਹਨਾਂ ਨਾਲ ਤੁਹਾਡੇ ਘਰ 'ਚ ਪਹਿਲਾਂ ਆਉਣ ਜਾਣ ਸੀਗਾ ਕੋਈ?
ਹਾਂਜੀ, ਅਸੀਂ ਘਰੇ ਤਾਂ ਆਉਣੀ ਜਾਣੀ ਘੱਟ ਹੀ ਹੈ ਜੀ ਸਾਡੀ। ਬੱਚਿਆਂ ਨਾਲ ਬਾਹਰ ਬੂਰ ਖੇਡ ਲੈਂਦੇ ਸੀ, ਅਸੀਂ ਪਹਿਲੇ ਦਿਨ ਤੋਂ ਹੀ ਘੱਟ ਵਰਤਦੇ ਜੀ ਉਹਨਾਂ ਨਾਲ। ਹਾਂ, ਅਤੇ ਬੱਚੇ ਨੂੰ ਕਿਸੇ ਚੀਜ਼ ਦਾ ਲਾਲਚ ਲੈ ਕੇ ਲੈ ਗਏ ਜੀ।
ਅੱਛਾ, ਬੱਚੇ ਨੂੰ ਨਾਲ ਲੈ ਗਏ।
ਹਾਂਜੀ।
ਅੱਛਾ, ਉਸ ਤੋਂ ਬਾਅਦ ਬੱਚੇ ਨੇ ਕੋਈ ਤੁਹਾਡੇ ਕੋਲੇ ਸ਼ਿਕਾਇਤ ਕੀਤੀ? ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਬੱਚੇ ਨਾਲ ਇਸ ਤਰ੍ਹਾਂ ਕੋਈ ਦੁਸ਼ਕਰਮ ਹੋਇਆ?
ਬੱਚਾ ਜੀ ਜਦੋਂ ਤੜਕੇ ਅੱਠ ਵਜੇ ਆਇਆ, ਆ ਕੇ ਪੈ ਗਿਆ। ਮੈਂ ਮੈਂ ਕਿਹਾ ਵੀ, ਕਹਿੰਦਾ ਮੰਮੀ ਮੇਰਾ ਢਿੱਡ ਦੁਖੀ ਜਾਂਦਾ। ਮੈਂ ਕਿਹਾ ਚੱਲ ਕੋਈ ਨੀ, ਆਪਾਂ ਦਵਾਈ ਦਵਾ ਲਿਆਉਂਦੇ ਹਾਂ। ਅਤੇ ਜਦੋਂ ਪਿਆ ਪਿਆ ਉੱਠ ਕੇ ਲੈਟਰੀ 'ਚ ਚੱਲੀ ਜਾਂਦਾ ਜੀ, ਉਹਦੇ ਮਾੜਾ ਜਿਹਾ ਬਲੱਡ ਆ ਗਿਆ। ਅਸੀਂ ਕਿਹਾ ਗਰਮੀ ਗਰਮੀ 'ਚ ਰਹਿ ਗਏ।
ਤੇ ਜਦੋਂ ਵੀ ਸ਼ਾਮ ਨੂੰ ਅੱਠ ਨੌ ਦਾ ਟਾਈਮ ਪਤਾ ਲੱਗਿਆ ਜੀ, ਅਸੀਂ ਬਾਹਰ ਨਿਕਲੇ ਤਾਂ ਉਹ ਬੱਚਿਆਂ ਨੇ ਜਿਨ੍ਹਾਂ ਨੇ ਗਲਤ ਕੰਮ ਕੀਤਾ, ਉਹਨਾਂ ਨੇ ਗਾਂਹ ਦੀ ਗਾਂਹ ਵੀਡੀਓ ਭੇਜਤੀ ਜੀ, ਤੇ ਵੀਡੀਓ ਗਾਂਹ ਦੀ ਗਾਂਹ ਗਈ, ਸਾਡੇ ਕੋਲੇ ਆ ਗਈ ਜੀ। ਜਦੋਂ ਵੀਡੀਓ ਆਈ ਸਾਡੇ ਕੋਲੇ, ਅਸੀਂ ਫੇਰ ਚਾਗਾ ਚੱਕਿਆ ਜੀ। ਪਹਿਲਾਂ ਆਏ ਨਹੀਂ ਪਤਾ ਵੀ ਕਿੰਨੇ ਕੁ ਵਾਰੀ ਗਲਤ ਕੰਮ ਉਹਨਾਂ ਨੇ ਕਰ ਚੁੱਕੇ ਜੀ। ਉਹ ਤਾਂ ਵੀਡੀਓ ਪੈਣੇ ਕਾਰਨ ਸਾਨੂੰ ਪਤਾ ਲੱਗਿਆ, ਨਹੀਂ ਜੇ ਨਾ ਸਾਨੂੰ ਵੀਡੀਓ ਸਾਡੇ ਕੋਲੇ ਆਉਂਦੀ, ਕੀ ਪਤਾ ਕਿਹਦੋ ਕੁ ਦਾ ਫਾਇਦਾ ਚੱਕੀ ਜਾਣਾ ਜੀ ਉਹਦਾ।
ਕਿਤੇ ਨਾ ਕਿਤੇ ਸਾਡੀ ਵੀ ਇਹ ਸਮੱਸਿਆ ਵੀ ਅਸੀਂ ਬੱਚੇ ਨੂੰ ਕੋਈ ਤਕਲੀਫ ਆਈ ਹੈ, ਅਸੀਂ ਉਹਨੂੰ ਨਾਰਮਲ ਸਮਝ ਲੈਂਦੇ ਹਾਂ, ਤੇ ਜੇਕਰ ਤੁਸੀਂ ਪਹਿਲਾਂ ਹੀ ਇਸ ਇਹ ਗੱਲ ਤੇ ਗੌਰ ਕੀਤਾ ਹੁੰਦਾ ਤਾਂ ਸ਼ਾਇਦ ਹੋ ਸਕਦਾ ਵੀ ਪਹਿਲੀ ਵਾਰ 'ਚ ਹੀ ਉਹ ਬੰਦੇ ਕਾਬੂ ਆ ਜਾਂਦੇ।
ਹਾਂਜੀ, ਉਹ ਫੜੇ ਜਾਂਦੇ ਜੀ, ਹਾਂ, ਪਹਿਲਾਂ ਹੀ ਫੜੇ ਜਾਂਦੇ। ਉਹਦੀ ਜਿੰਨਾ ਚਿਰ ਆਪਣੇ ਕੋਲ ਸਬੂਤ ਨਹੀਂ ਜੀ, ਉਹਨਾਂ ਚਿਰ ਆਪਾਂ ਨਾਂ ਨਹੀਂ ਲੈ ਸਕਦੇ। ਹੁਣ ਆਪਣੇ ਕੋਲ ਸਬੂਤ ਆਇਆ ਤਾਂ ਹੁਣ ਆਪਾਂ ਚਾਗਾ ਚੱਕ ਲਿਆ ਜੀ ਉਹਨਾਂ ਦਾ।
ਅੱਛਾ ਭੈਣ ਜੀ, ਜਿਹੜੇ ਉਹ ਮੁੰਡੇ ਹੈਗੇ ਜਿਹੜੇ ਇਹ ਬੱਚੇ ਨਾਲ ਦੁਸ਼ਕਰਮ ਕਰਦੇ ਆ, ਉਹਨਾਂ ਦੀ ਕਿੰਨੀ ਕੁ ਉਮਰ ਦੇ ਬੱਚੇ ਆ ਉਹ?
ਉਹ ਜੀ ਇੱਕ ਤਾਂ ਵੀਹਾਂ ਸਾਲਾਂ ਦਾ, ਇੱਕ ਪੰਦਰਾਂ ਸਾਲਾਂ ਦਾ, ਇੱਕ ਚੌਦਾਂ ਸਾਲਾਂ ਦਾ ਜੀ।
ਤੇ ਉਹ ਤੁਹਾਡੇ ਮਤਲਬ ਇੱਥੇ ਆਂਢ ਗੁਆਂਢ ਦੇ ਆ ਬੱਚੇ?
ਹਾਂਜੀ, ਆਂਢ ਗੁਆਂਢ ਦੇ ਜੀ, ਸਾਡੇ ਪਿੰਡ 'ਚ ਹੀ ਰਹਿਣ ਵਾਲੇ ਆ ਜੀ।
ਤੇ ਤੁਸੀਂ ਕੋਈ ਉਹਨਾਂ ਦੇ ਮਾਪਿਆਂ ਕੋਲੇ ਸ਼ਿਕਾਇਤ ਕੀਤੀ ਜਾਂ ਉਸ ਤੋਂ ਬਾਅਦ?
ਹਾਂਜੀ, ਅਸੀਂ ਜਦੋਂ ਸਾਡੇ ਕੋਲ ਵੀਡੀਓ ਆਈ, ਅਸੀਂ ਵੀ ਮਾੜਾ ਮੋਟਾ ਰੌਲਾ ਪਾਇਆ ਜੀ। ਅਸੀਂ ਕਿਹਾ ਵੀ ਸਾਡੇ ਬੱਚੇ ਨਾਲ ਧੱਕਾ ਹੋ ਰਿਹਾ ਏ। ਇਹਨਾਂ ਨੇ ਯਕੀਨ ਨਹੀਂ ਕੀਤਾ। ਫਿਰ ਅਸੀਂ ਉਹਨਾਂ ਨੂੰ ਰਾਤ ਨੂੰ ਕਿਹਾ ਵੀ ਇਸ ਕਿ ਨੌ ਕੁ ਦਾ ਟਾਈਮ ਦੀ, ਅਸੀਂ ਕਿਹਾ ਵੀ ਤੜਕੇ ਗੱਲ ਕਰਾਂਗੇ। ਸਾਡੇ ਘਰੇ ਕੋਈ ਜੀ ਨਹੀਂ ਆਇਆ ਵੀ ਕੀ ਗੱਲ ਹੋਈ ਕੀ ਨਹੀਂ। ਅਸੀਂ ਫਿਰ ਵੀਡੀਓ ਚੱਕੀ, ਅਸੀਂ ਥਾਣੇ ਜਾ ਠੁੱਕੇ। ਥਾਣੇ ਵਾਲਿਆਂ ਨੇ ਸਾਡੀ ਪੂਰੀ ਗੌਰ ਨਾਲ ਗੱਲ ਸੁਣੀ ਆ। ਪੂਰੀ ਗੌਰ ਨਾਲ ਗੱਲ ਸੁਣ ਕੇ ਉਹਨਾਂ ਤੇ ਪਰਚਾ ਪਾਤਾ, ਉਹਨਾਂ ਨੂੰ ਜੇਲ੍ਹ ਭੇਜਤਾ।
ਅੱਛਾ ਭੈਣ ਜੀ, ਕਿਤੇ ਨਾ ਕਿਤੇ ਵੀ ਇਹੋ ਜਿਹੇ ਮਾਮਲਿਆਂ 'ਚ ਤੁਸੀਂ ਗਰੀਬ ਪਰਿਵਾਰ, ਮਜ਼ਦੂਰ ਪਰਿਵਾਰ ਹੋ, ਇਹੋ ਜਿਹੇ ਮਾਮਲਿਆਂ ਨੂੰ ਪੈਸੇ ਦੇ ਜ਼ੋਰ 'ਤੇ ਜਾਂ ਕੋਈ ਸਿਆਸੀ ਦਬਾਅ ਨਾਲ ਜਾਂ ਲੋਕਾਂ ਦੇ ਦਬਾਅ ਨਾਲ ਦਬਾ ਦਿੱਤਾ ਜਾਂਦਾ, ਕੋਈ ਤੁਹਾਡੇ 'ਤੇ ਇਸ ਤਰ੍ਹਾਂ ਦਾ ਪ੍ਰੈਸ਼ਰ ਪਿਆ?
ਨਾ ਜੀ, ਹਜੇ ਤੱਕ ਤਾਂ ਕੋਈ ਨਹੀਂ ਪਿਆ ਜੀ।
ਤੇ ਪਿੰਡ ਦੇ ਲੋਕਾਂ ਨੇ ਕਿਵੇਂ ਤੁਹਾਡੀ ਇਸ ਮਾਮਲੇ 'ਚ ਕੋਈ ਹੈਲਪ ਕੀਤੀ ਹੈ?
ਹਾਂਜੀ, ਸਾਰਾ ਪਿੰਡ ਸਾਡੇ ਨਾਲ ਆ। ਉਹ ਕਹਿੰਦੇ ਵੀ ਜਦੋਂ ਗਲਤ ਕੰਮ ਹੋਇਆ ਬੱਚੇ ਨਾਲ, ਨਿੱਕੇ ਜਿਹੇ ਨਾਲ, ਅਸੀਂ ਪੂਰਾ ਸਾਥ ਦੇਵਾਂਗੇ ਤੁਹਾਡਾ। ਸਾਡੀ ਡਾਕਟਰਾਂ ਨੇ ਵੀ ਪੂਰੀ ਗੌਰ ਨਾਲ ਗੱਲ ਸੁਣੀ ਆ, ਸਾਡੀ ਪੁਲਿਸ ਵਾਲਿਆਂ ਨੇ ਵੀ ਪੂਰੀ ਗੌਰ ਨਾਲ ਗੱਲ ਸੁਣੀ ਆ ਜੀ।
ਤਾਂ ਕਿਤੇ ਨਾ ਕਿਤੇ ਹਰ ਬੰਦੇ ਨੂੰ ਮਹਿਸੂਸ ਹੁੰਦਾ ਵੀ ਹਰੇਕ ਬੱਚੇ ਮ- ਬੰਦੇ ਦੇ ਨਿੱਕੇ ਨਿੱਕੇ ਬੱਚੇ ਆ, ਕੱਲ੍ਹ ਨੂੰ ਇਹੋ ਜਿਹੇ ਅਨਸਰਾਂ ਨੂੰ ਹੌਸਲਾ ਮਿਲਦਾ, ਕੱਲ੍ਹ ਨੂੰ ਅੱਜ ਇਸ ਬੱਚੇ ਨਾਲ ਹੋਇਆ, ਕੱਲ੍ਹ ਨੂੰ ਹੋਰ ਬੱਚੇ ਨਾਲ ਹੋ ਸਕਦਾ।
ਹੋਰ ਨਾਲ ਵੀ ਹੋ ਸਕਦਾ ਜੀ। ਅੱਜ ਇਹਦੇ ਨਾਲ ਗਲਤ ਕੰਮ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋਊਗਾ। ਆਪਾਂ ਨੂੰ ਇਨਸਾਫ ਚਾਹੀਦਾ ਵੀ ਠੋਕ ਕੇ ਇਨਸਾਫ ਮਿਲੇ, ਵੀ ਗਾਂਹ ਕਿਸੇ ਹੋਰ ਨਾਲ ਨਾ ਇਹੋ ਜਿਹਾ ਗਲਤ ਕੰਮ ਹੋਵੇ।
ਅੱਛਾ, ਇਹ ਪ- ਬਾਹਰ ਪਿੰਡ ਦੇ ਲੋਕ ਗੱਲਾਂ ਕਰ ਰਹੇ ਸੀ ਕਿ ਇਹ ਬੱਚਾ ਤੁਹਾਡਾ ਵੀ ਕਾਫੀ ਟਾਈਮ ਬਾਅਦ ਹੋਇਆ, ਕ- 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 ਕਿੰਨ ਬ- ਕਿੰਨੀਆਂ ਲੜਕੀਆਂ ਤੋਂ ਬਾਅਦ ਬੱਚਾ ਹੋਇਆ?
ਇਹ ਜੀ ਚਾਰਾਂ ਬੇਟੀਆਂ ਬਾਅਦ ਹੋਇਆ ਜੀ। ਹਾਂ, ਚਾਰੇ ਕੁੜੀਆਂ ਵੱਡੀਆਂ ਜੀ, ਬੇਟਾ ਛੋਟਾ ਜੀ।
ਚਾਰਾਂ ਬੇਟੀਆਂ ਬਾਅਦ। ਠੀਕ ਹੈ। ਤੇ ਅੱਛਾ, ਤੁਹਾਨੂੰ ਪ- ਹੁਣ ਜਿਹੜੇ ਇਹ ਦੋਸ਼ੀ ਹੈ ਜਾਂ ਇਹ ਮੁਲਜ਼ਮ ਹੈ, ਇਹਨਾਂ ਨੂੰ ਮ, ਪੁਲਿਸ ਪ੍ਰਸ਼ਾਸਨ ਨੇ ਕਾਬੂ ਕਰ ਲਿਆ?
ਹਾਂਜੀ, ਇਹਨਾਂ ਨੂੰ ਕਰ ਲਿਆ ਜੀ। ਇਹਨਾਂ ਦੇ ਪਰਚਾ ਕੱਟਤਾ, ਇਹਨਾਂ ਨੂੰ ਜੇਲ੍ਹ ਭੇਜਤਾ ਜੀ।
ਅੱਛਾ, ਕਿ ਇੱਕ ਇੱਕ ਇਹ ਵੀ ਨਾ ਅ, ਆਪਾਂ ਦੇਖਦੇ ਹਾਂ ਸਮਾਜ ਦੇ ਵਿੱਚ ਆਪਾਂ ਵਿਸ਼ਵਾਸ ਕਰਦੇ ਹਾਂ ਲੋਕਾਂ ਤੇ, ਆਂਢ ਗੁਆਂਢ ਪਿੰਡ ਦੇ ਲੋਕਾਂ ਤੇ, ਕੋਈ ਆਪਣਾ ਭੈਣ ਭਰਾ ਹੁੰਦਾ, ਕੋਈ ਚਾਚਾ ਤਾਇਆ ਹੁੰਦਾ, ਕੋਈ ਅ, ਬਾਬਿਆਂ ਦੀ ਥਾਂ ਤੇ ਲੱਗਦਾ। ਹੁਣ ਤਾਂ ਜਿਵੇਂ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਹੋ ਰਹੀਆਂ, ਸਾਨੂੰ ਨ- ਇੱਕ ਦੂਜੇ ਕਿਸੇ ਤੇ ਵਿਸ਼ਵਾਸ ਕਰਨਾ ਬੜਾ ਮੁਸ਼ਕਲ ਹੋਇਆ ਪਿਆ।
ਨਹੀਂ ਜੀ, ਹੁਣ ਤਾਂ ਸਭ ਤੇ ਯਕੀਨ ਉੱਡ ਗਿਆ। ਹੁਣ ਤਾਂ ਜਿਹਦਾ ਧੀ ਪੁੱਤ ਹੈਗਾ ਹੈਗਾ ਹੀ, ਕਿਸੇ ਦਾ ਕੋਈ ਨਹੀਂ ਲੱਗਦਾ। ਹੁਣ ਤਾਂ ਸਭ ਤੇ ਯਕੀਨ ਉੱਡ ਗਿਆ ਜੀ। ਜਿਹੜੇ ਨਿੱਕੇ ਜਿਹੇ ਬੱਚੇ ਨਾਲ ਧੱਕਾ ਹੋ ਸਕਦਾ ਵੀ, ਹੁਣ ਯਕੀਨ ਨਹੀਂ ਰਹਿ ਗਿਆ ਦੁਨੀਆ ਤੇ ਵੀ ਕਿਸੇ ਕੋਲੇ ਧੀ ਪੁੱਤ ਛੱਡਣ ਦਾ ਜੀ।
ਔਰ ਅ- ਅਕਸਰ ਹੀ ਲੋਕ ਕਹਿੰਦੇ ਵੀ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ, ਤੇ ਉਹਨਾਂ ਨਾਲ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕਰਨੀ।
ਹਾਂਜੀ ਹਾਂਜੀ, ਇਹਨਾਂ ਨੇ ਕੁਛ ਨਹੀਂ ਸੋਚਿਆ ਵੀ ਜਿਵੇਂ ਹੁਣ ਬੱਚਾ ਨਿੱਕਾ ਜਿਹਾ ਵੀ ਖੇਡਣ ਵਾਲਾ, ਵੀ ਅਸੀਂ ਇਹਨਾਂ ਨਾਲ ਗਲਤ ਕੰਮ ਕਰਦੇ ਹਾਂ, ਪਰ ਉਹ ਬੱਚਿਆਂ ਨੂੰ ਤਰਸ ਨਹੀਂ ਆਇਆ ਮੇਰੇ ਬੱਚੇ ਤੇ ਗਲਤ ਕੰਮ ਕਰਦੇ ਨੂੰ ਜੀ।
ਅੱਛਾ, ਕਿਤੇ ਨਾ ਕਿਤੇ ਕਈ ਜਥੇਬੰਦੀਆਂ ਹੈ, ਮਜ਼ਦੂਰ ਜਥੇਬੰਦੀਆਂ ਹੈ, ਕਿਸਾਨ ਜਥੇਬੰਦੀਆਂ ਹੈ, ਉਹ ਬੜੇ ਮਸਲੇ ਉਠਾਉਂਦੀਆਂ ਰਹਿੰਦੀਆਂ। ਕੋਈ ਕਿਸੇ ਜਥੇਬੰਦੀ ਨੇ ਤੁਹਾਡੀ ਇਸ ਮਾਮਲੇ 'ਚ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ, ਸਭ ਨੇ ਫੜੀ ਹੈ।
ਸਭ ਨੇ ਫੜੀ ਹੈ ਜੀ, ਐਵੇਂ ਮਦਦ ਪੂਰੀ ਕੀਤੀ ਆਪਾਂ ਨੂੰ ਪਿੰਡ ਨੂੰ ਵੀ।
ਹਾਂਜੀ, ਸਭ ਨੇ ਫੜੀ ਸਾਡੀ ਬਾਂਹ ਜੀ, ਪੂਰੀ ਕੀਤੀ ਹੈ ਜੀ ਸਾਡੇ ਨਾਲ। ਉਹ ਕਹਿੰਦੇ ਤੁਹਾਡੇ ਨਾਲ ਖੜੇ ਹਾਂ ਅਸੀਂ ਜੀ।
ਹਾਂ, ਵੀ ਹਰ ਤਰ੍ਹਾਂ ਦੀ ਤੁਹਾਨੂੰ ਜਿਹੜੀ ਸਹਾਇਤਾ।
ਹਾਂ ਵੀ ਜੇ ਕਿਸੇ ਚੀਜ਼ ਦੀ ਲੋੜ ਆ, ਅਸੀਂ ਤੁਹਾਡੇ ਨਾਲ ਖੜੇ ਹਾਂ ਜੀ।
ਹਾਂਜੀ।
ਅੱਛਾ, ਕਿਤੇ ਨਾ ਕਿਤੇ ਤੁਹਾਡੇ ਮਨ 'ਚ ਕਿਤੇ ਇਹ ਜਿਹੀਆਂ ਗੱਲਾਂ ਤਾਂ ਨਹੀਂ ਵੀ ਕਿਤੇ ਕਈ ਵਾਰ ਬੰਦੇ ਸਮਝੌਤਾ ਕਰ ਲੈਂਦੇ ਆ, ਤੁਸੀਂ ਇਸ ਤਰ੍ਹਾਂ ਦੀ ਕੋਈ ਉਦਾਹਰਨ ਪੇਸ਼ ਕਰਨੀ ਹੈ ਵੀ ਇਹ ਤੁਸੀਂ ਦੋਸ਼ੀਆਂ ਨੂੰ ਸਜ਼ਾ ਦਵਾਈ ਹੈ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ?
ਹਾਂ, ਇਹੀ ਸੋਚਿਆ ਜੀ।
ਹਾਂਜੀ, ਸਾਨੂੰ ਤਾਂ ਇਨਸਾਫ ਚਾਹੀਦਾ ਵੀ ਬੱਚਾ ਗਾਂਹ ਨੂੰ ਅੱਜ ਸਾਡੇ ਬੱਚੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਬੱਚੇ ਨਾਲ ਨਾ ਹੋਵੇ। ਅੱਜ ਮੈਂ ਉਹਨਾਂ ਨੂੰ ਰਾ- ਛੱਡਤਾ ਤੇ ਕੱਲ੍ਹ ਨੂੰ ਉਹਨਾਂ ਨੇ ਕਹਿਣਾ ਵੀ ਸਾਨੂੰ ਤਾਂ ਛੱਡਤਾ, ਇਹਨਾਂ ਨੇ ਕੀ ਕਰ ਲਿਆ, ਅਸੀਂ ਗਾਂਹ ਵੀ ਕੋਈ ਹੋਰ ਕੁਛ ਕਰ ਗਏ।
ਹਾਂ, ਕਿਸੇ ਹੋਰ ਦੇ ਬੱਚੇ ਨਾਲ ਵੀ ਇਸ ਤਰ੍ਹਾਂ ਦੀ।
ਹਾਂ, ਹੋਰ ਬੱਚੇ ਨਾਲ ਵੀ ਕਿਸੇ ਨਾਲ ਕਰ ਗਏ, ਪਰ ਨਹੀਂ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ।
ਅੱਛਾ, ਜਿਹੜੇ ਉਹ ਨੌਜਵਾਨ ਸੀਗੇ, ਜਿਹੜੇ ਤਿੰਨ ਨੌਜਵਾਨ ਹੈ, ਇਹ ਪਹਿਲਾਂ ਵੀ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਅਪਰਾਧਿਕ ਪਿਛੋਕੜ ਉਹਨਾਂ ਦਾ ਕਿ ਪਹਿਲਾਂ ਕੋਈ ਇਹੋ ਜਿਹੀ ਕੋਈ ਉਹਨਾਂ ਨੇ ਕੋਈ ਵਾਰਦਾਤ ਨਹੀਂ ਕੀਤੀ?
ਹਾਂਜੀ, ਪਹਿਲਾਂ ਵੀ ਇਸ ਨੂੰ ਗੱਲ ਨੂੰ ਪੰਦਰਾਂ ਕੁ ਦਿਨ ਹੋ ਗਏ ਜੀ। ਪਹਿਲਾਂ ਮੇਰੇ ਬੱਚਾ ਵੀ ਢਿੱਡ ਢਿੱਡ ਕਰਦਾ ਰਿਹਾ, ਵੀ ਮਾੜਾ ਮੋਟਾ ਬਲੱਡ ਆਇਆ ਸੀ, ਗੌਰ ਜੀ ਨਹੀਂ ਕੀਤੀ। ਅਸੀਂ ਕਿਹਾ ਬੱਚੇ ਧੁੱਪੇ ਖੇਡਦੇ ਰਹਿੰਦੇ, ਕੋਈ ਗਰਮੀ ਨਾ ਹੋ ਜਾਂਦਾ। ਤੇ ਜਦੋਂ ਸਾਡੇ ਕੋਲੇ ਕੋਈ ਵੀਡੀਓ ਆਈ, ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਸਾਡੇ ਬੱਚੇ ਨਾਲ ਬਾਹਰ ਧੱਕਾ ਹੋ ਰਿਹਾ ਹੈ।
ਅੱਛਾ, ਤੁਹਾਨੂੰ ਵੀਡੀਓ ਤੋਂ ਬਾਅਦ ਪਤਾ ਲੱਗਿਆ ਵੀ?
ਹਾਂਜੀ, ਵੀਡੀਓ ਤੋਂ ਪਤਾ ਲੱਗਿਆ ਵੀ ਸਾਡੇ ਬੱਚੇ ਨਾਲ ਆਹ ਕੁਛ ਹੋਈ ਜਾਂਦਾ ਬਾਹਰ। ਤੇ ਜੇ ਸਾਡੇ ਕੋਲੇ ਵੀਡੀਓ ਨਾ ਆਉਂਦੀ, ਫਿਰ ਸਾਨੂੰ ਕੀ ਪਤਾ ਵੀ ਲੱਗਣਾ ਦੀ ਕਿੰਨਾ ਕੁ ਚਿਰ ਮੇਰੇ ਬੱਚੇ ਦਾ ਫਾਇਦਾ ਚੱਕੀ ਜਾਣਾ ਦੀ ਉਹਨਾਂ ਨੇ।
ਅੱਛਾ, ਉਹਨਾਂ ਦੇ ਹੌਸਲੇ ਇੱਥੋਂ ਤੱਕ ਬੁਲੰਦ ਸੀ, ਉਹਨਾਂ ਨੇ ਪਹਿਲਾਂ ਬੱਚੇ ਨਾਲ ਇਸ ਤਰ੍ਹਾਂ ਦਾ ਵੀ ਮਾੜਾ ਕੰਮ ਕੀਤਾ, ਉਸ ਤੋਂ ਬਾਅਦ ਉਹਨਾਂ ਦੇ ਹੌਸਲੇ ਏਡੇ ਬੁਲੰਦ ਹੈ ਕਿ ਉਹਨਾਂ ਨੇ ਵੀਡੀਓ ਤੱਕ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ, ਉਹਨੂੰ ਕੋਈ ਕਾਨੂੰਨ ਦਾ ਡਰ ਨਹੀਂ ਲੱਗਿਆ?
ਜੇ ਡਰ ਲੱਗਿਆ ਕਰਕੇ ਨਹੀਂ ਤਾਂ ਹੀ ਵੀਡੀਓ ਪਾਈ ਹੈ ਜੀ ਉਹਨਾਂ ਨੂੰ। ਜੇ ਡਰ ਹੁੰਦਾ ਤਾਂ ਫਿਰ ਕਾਹਦੇ ਉੱਤੇ ਵੀਡੀਓ ਬਣਾਉਣੀ ਦੀ ਉਹਨਾਂ ਨੇ? ਉਹਨਾਂ ਨੇ ਮੇਰੇ ਬ- ਬੱਚੇ ਨੂੰ ਨਿੱਕੇ ਜਿਹੇ ਦਾ ਕੋਈ ਫਾਇਦਾ ਚੱਕਿਆ ਵੀ ਅਸੀਂ ਇਹਨੂੰ ਬਲੈਕ ਕਰਾਂਗੇ, ਇਹਦੇ ਨਾਲ ਗਾਂਹ ਤੋਂ ਗਲਤ ਕੰਮ ਕਰਾਂਗੇ, ਤਾਂ ਹੀ ਕਿਸੇ ਬੱਚੇ ਨੂੰ ਡਰ ਦਿੱਤਾ ਵੀ ਬੱਚਾ ਘਰੇ ਨਾ ਗੱਲ ਕਰੇ। ਤੇ ਬੱਚੇ ਨੇ ਘਰੇ ਕੋਈ ਗੱਲ ਨਹੀਂ ਕੀਤੀ, ਉਹ ਤਾਂ ਬੱਚਾ ਢਿੱਲਾ ਹੋਣੇ ਕਾਰਨ ਸਾਨੂੰ ਪਤਾ ਲੱਗਿਆ ਜੀ।
ਸੋ ਭੈਣ ਜੀ, ਇਹ ਜਿਹੜੀ ਬੱਚੇ ਨਾਲ ਘਟਨਾ ਵਾਪਰੀ ਹੈ, ਇਹਦੇ ਤੇ ਜਿਹੜਾ ਮੁਕੱਦਮਾ ਦਰਜ ਹੋਇਆ ਉਹ ਤੁਹਾਡੇ ਬਿਆਨਾਂ ਤੇ ਹੋਇਆ ਹੈਗਾ?
ਹਾਂਜੀ, ਮੇਰੇ ਬਿਆਨਾਂ ਤੇ ਹੋਇਆ ਜੀ, ਸਾਰਾ ਕੁਝ ਮੇਰੇ ਬਿਆਨਾਂ ਤੇ ਹੋਇਆ। ਹੁਣ ਜਿਹੜੇ ਮੇਰੇ ਪੁੱਤ ਦੀ ਜ਼ਿੰਦਗੀ ਖਰਾਬ ਕੀਤੀ ਉਹਨਾਂ ਨੇ, ਤੇ ਆਪਾਂ ਨੂੰ ਤਾਂ ਐਂ ਆ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਵੀ ਗਾਂਹ ਕਿਸੇ ਹੋਰ ਬੱਚੇ ਨਾਲ ਵੀ ਨਾ ਇਹੋ ਜਿਹਾ ਕੁਛ।